ਇਹਨਾਂ ਦੇ ਨਾਲ ਜਿਹੜਾ ASI Avtar Singh ਆ, ਉਹ ਉਹਦੀ ਘਰ ਵਾਲੀ ਦੇ, ਉਹਦੀ ਮੰਮੀ ਦੇ ਜਾ ਕੇ ਕੰਨ 'ਚ ਕਹਿੰਦਾ, ਫੂਕ ਮਾਰਦਾ ਕੰਨ 'ਚ, ਤੇ ਚੌਂਕੀ ਦੇ ਵਿੱਚ ਸਾਡੇ ਸਾਹਮਣੇ ਇਹ ਗੱਲ ਕਹਿੰਦਾ ਵੀ ਤੂੰ ਟੈਨਸ਼ਨ ਨਾ ਲੈ, ਤੇਰਾ ਮੁੰਡਾ ਕਿਤੇ ਨਹੀਂ ਜਾਂਦਾ। ਸਾਡੇ ਸਾਹਮਣੇ ਇਹ ਗੱਲ ਕਹਿੰਦਾ। ਰਾਤ ਦੇ 10, 11 ਵਜੇ ਵੀ ਮੈਂ ਗਿਆ ਜਾ ਕੇ ਚੌਂਕੀ, ਸਾਰਾ ਕੁਝ ਲਿਖਾ ਕੇ ਆਇਆ। ਸਵੇਰ ਦੇ ਮੈਨੂੰ ਇਹ ਇੱਕ ਗੱਲ ਇੱਕੋ ਹੀ ਕਹੀ ਜਾਂਦੇ ਆ, ਕਦੀ ਛੱਪੜ ਦੇਖੋ, ਕਦੀ ਝਾੜੀਆਂ ਦੇਖੋ, ਕਦੀ ਇੱਧਰ ਦੇਖੋ, ਕਦੀ ਉੱਧਰ ਦੇਖੋ। ਜੇ ਅਸੀਂ ਦੇਖਣਾ ਆ ਤਾਂ ਫਿਰ ਇਹਨਾਂ ਨੇ ਕੀ ਕਰਨਾ ਆ?
ਔਰ ਪੁਲਿਸ ਉੱਥੇ ਜਾਂਦੀ ਆ, ਪੁਲਿਸ ਪਤਾ ਕੀ ਕਹਿੰਦੀ ਆ? ਹੈਰਾਨੀ ਹੋਣੀ ਤੁਹਾਨੂੰ ਸੁਣ ਕੇ। ਪੁਲਿਸ ਕਹਿੰਦੀ ਆ, ਓਏ ਚਲੋ ਤੁਸੀਂ ਇੱਥੇ ਬੋਲਣਾ ਨਹੀਂ, ਅਸੀਂ ਆਪੇ ਚੈੱਕ ਕਰ ਲਾਂਗੇ। ਨਸ਼ੇ ਤੇ ਕਾਬੂ ਨਹੀਂ ਹੋਇਆ, ਪਰ ਸਾਡੀ ਟੀਮ ਤੇ ਕਾਬੂ ਹੋਇਆ। ਉਹ ਬੁੱਝੋ ਕਿੱਦਾਂ? ਤੁਸੀਂ ਅੱਜ ਦੇਖੋ, ਮੇਰੀ ਟੀਮ ਦਾ ਮੈਂਬਰ ਹੈਗਾ ਇੱਥੇ ਕੋਈ ਨਾਲ ਜਦੋਂ ਸੰਘਰਸ਼ ਕਰਦੇ ਸੀ? ਨਹੀਂ ਹੈਗਾ। ਇੱਕ ਦਾ ਮੋਟਰਸਾਈਕਲ ਚੱਕ ਕੇ ਲੁਕੋ ਲਿਆ, ਹੈਰਾਨੀ ਤਾਂ ਹੋਣੀ ਆ। ਇੱਕ ਨੂੰ ਗੱਡੀ ਦੇ ਮੂਹਰੇ ਬ੍ਰੇਕ ਮਾਰ ਕੇ, ਓਏ ਨਿਆਣੇ ਤੇਰੇ, ਨਿਆਣੇ ਤੇਰੇ ਚੱਕ ਲਾਂਗੇ, ਫਲਾਨਾ ਕਰ ਦਾਂਗੇ, ਉਹ ਵੀ ਗਿਆ। ਮੇਰੇ ਉੱਤੇ ਦੋ ਵਾਰੀ ਹਮਲਾ ਹੋਇਆ, ਰਿਪੋਰਟ ਲਿਖਤੀ ਦਿੱਤੀ। ਜਦੋਂ ਪ੍ਰੈਸ ਰਿਪੋਰਟਰ ਆਉਂਦੇ ਸੀਗੇ, ਫਟਾਫਟ ਚਲੋ ਜੀ, ਚਲੋ ਰਿਪੋਰਟ ਹੋ ਗਈ ਜੀ, ਫਲਾਨਾ ਹੋ ਗਿਆ। ਤਾਂ ਇਹਨਾਂ ਨੂੰ ਨੱਥ ਪਾਓ ਨਸ਼ੇ ਵਾਲਿਆਂ ਨੂੰ, ਨਹੀਂ ਤਾਂ ਸਾਨੂੰ ਇਹਨਾਂ ਨੇ ਜ਼ਰੂਰ ਨੱਥ ਪਾ ਦੇਣੀ ਆ। ਖਰੇ ਆਉਣ ਵਾਲੀਆਂ ਵੀਡੀਓ 'ਚ ਤੁਹਾਨੂੰ ਅਸੀਂ ਕਿਤੇ ਦਿਸਣਾ, ਖਰੇ ਨਹੀਂ ਦਿਸਣਾ। ਜੇ ਤੁਸੀਂ ਮੁੱਖ ਮੰਤਰੀ ਸਾਹਿਬ ਇਹਨਾਂ ਨੂੰ ਨੱਥ ਨਾ ਪਾਈ, ਇਹਨਾਂ ਨੇ ਸਾਨੂੰ ਜ਼ਰੂਰ ਪਾ ਦੇਣੀ ਆ। ਇੰਨਾ ਸਾਨੂੰ ਪਤਾ ਆ। ਅੱਜ ਔਨ ਰਿਕਾਰਡ ਵੀਡੀਓ 'ਚ ਕਹਿਣਾ, ਇਹਨਾਂ ਨੇ ਸਾਨੂੰ ਨੱਥ ਪਾ ਦੇਣੀ ਆ ਜੀ। ਹੁਣ ਤਾਂ ਸਾਡੇ ਘਰਾਂ ਤੱਕ ਆ, ਦੇਖ ਲਓ ਕਿੱਦਾਂ ਸਾਡੇ ਨਿਆਣੇ ਮਰਦੇ ਪਏ।
ਫਿਰ ਕੋਈ ਫਾਇਦਾ ਨਹੀਂ ਧੁਲੇਤੇ ਵਿੱਚ ਚੌਂਕੀ ਦਾ, ਕੋਈ ਵੀ ਫਾਇਦਾ ਨਹੀਂ ਹੈਗਾ, ਕਿਉਂਕਿ ਇੱਥੇ ਕੋਈ ਧੁਲੇਤੇ ਦੇ ਵਿੱਚ ਚਿੱਟਾ ਨਹੀਂ ਵੇਚੂਗਾ। ਜੇ ਕੋਈ ਇਮਾਨਦਾਰ ਪੁਲਿਸ ਵਾਲਾ ਹੋਵੇ ਨਾ, ਫਿਰ ਧੁਲੇਤੇ 'ਚ ਕੋਈ ਚਿੱਟਾ ਨਹੀਂ ਵੇਚੂਗਾ। ਪਰ ਇੱਥੇ ਇਮਾਨਦਾਰੀ ਹੈ ਨਹੀਂ, ਮਰ ਗਏ ਜ਼ਮੀਰ, ਮਰ ਗਏ ਲੋਕਾਂ ਦੇ, ਮਰ ਗਏ ਜ਼ਮੀਰ ਬਸ, ਬਸ ਮਰ ਗਏ ਜ਼ਮੀਰ ਬਸ।
ਨੂਰਮਹਿਲ ਤੋਂ ਆਪਣੀ ਭੈਣ ਦੇ ਪਿੰਡ ਗੁਰਾਇਆ ਨੇੜਲੇ ਪਿੰਡ ਧੁਲੇਤਾ ਵਿਖੇ ਕਬੂਤਰਬਾਜ਼ੀ ਮੁਕਾਬਲੇ 'ਚ ਭਾਗ ਲੈਣ ਆਏ ਭਰਾ ਦੀ ਲਾਸ਼ 24 ਘੰਟੇ ਬਾਅਦ ਪਿੰਡ ਦੇ ਹੀ ਖੇਤਾਂ 'ਚੋਂ ਮਿਲਣ ਤੋਂ ਬਾਅਦ ਪੂਰੇ ਪਿੰਡ ਵਿੱਚ ਸਨਸਨੀ ਫੈਲ ਗਈ। ਪਿੰਡ ਵਾਸੀਆਂ ਅਤੇ ਪਰਿਵਾਰਕ ਮੈਂਬਰਾਂ ਵਿੱਚ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਗੁੱਸਾ ਵੇਖਣ ਨੂੰ ਮਿਲਿਆ, ਜਿਨ੍ਹਾਂ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਰੋਸ ਪ੍ਰਦਰਸ਼ਨ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਵਿਜੇ ਕੁਮਾਰ ਨੇ ਦੱਸਿਆ, ਉਸ ਦਾ ਸਾਲਾ ਦਿਨੇਸ਼, ਜਿਸ ਦੀ ਉਮਰ ਕਰੀਬ 42 ਸਾਲ ਹੈ, ਜਿਸ ਦੇ ਤਿੰਨ ਬੱਚੇ ਹਨ, ਜੋ ਟਰਾਂਸਪੋਰਟ ਦੇ ਕੰਮ ਦੇ ਨਾਲ-ਨਾਲ ਭਲਵਾਨੀ ਵੀ ਕਰਦਾ ਸੀ, ਜੋ ਵੀਰਵਾਰ ਤੜਕੇ 5 ਵਜੇ ਨੂਰਮਹਿਲ ਤੋਂ ਆਪਣੀ ਭੈਣ ਦੇ ਪਿੰਡ ਧੁਲੇਤਾ ਵਿੱਚ ਕਬੂਤਰਬਾਜ਼ੀ ਦੇ ਮੁਕਾਬਲੇ ਵਿੱਚ ਆਇਆ ਸੀ, ਜੋ ਸ਼ਾਮ ਨੂੰ ਵਾਪਸ ਨਾ ਤਾਂ ਆਪਣੇ ਘਰ ਨੂਰਮਹਿਲ ਪਰਤਿਆ, ਨਾ ਹੀ ਆਪਣੀ ਭੈਣ ਦੇ ਘਰ ਪਿੰਡ ਵਿੱਚ ਆਇਆ, ਜਿਸ ਦੀ ਸ਼ਿਕਾਇਤ ਉਹ ਧੁਲੇਤਾ ਚੌਂਕੀ ਵਿੱਚ ਲਿਖਵਾਉਣ ਲਈ ਦੇਰ ਰਾਤ ਗਏ ਸਨ, ਪਰ ਪੁਲਿਸ ਨੇ ਸ਼ਿਕਾਇਤ ਨਹੀਂ ਲਿਖੀ। ਸ਼ੁੱਕਰਵਾਰ ਸਵੇਰੇ ਉਹ ਦੁਬਾਰਾ ਤੋਂ ਚੌਂਕੀ ਵਿੱਚ ਸ਼ਿਕਾਇਤ ਲਿਖਵਾ ਕੇ ਆਏ, ਜਿਸ ਤੋਂ ਬਾਅਦ ਪੁਲਿਸ ਨੇ ਕਿਹਾ ਕਿ ਉਹ ਆਪਣੇ ਪੱਧਰ ਤੇ ਵੀ ਦਿਨੇਸ਼ ਦੀ ਭਾਲ ਕਰਨ ਤੇ ਪੁਲਿਸ ਵੀ ਦਿਨੇਸ਼ ਦੀ ਭਾਲ ਕਰਦੀ ਹੈ। ਪਰ ਕਾਫੀ ਸਮਾਂ ਭਾਲ ਕਰਨ ਤੋਂ ਬਾਅਦ ਦਿਨੇਸ਼ ਦਾ ਕੁਝ ਪਤਾ ਨਹੀਂ ਲੱਗਾ ਤਾਂ ਪਿੰਡ ਵਿੱਚ ਲੱਗੇ CCTV ਕੈਮਰਿਆਂ ਦੀ ਜਾਂਚ ਕੀਤੀ ਗਈ, ਜਿਸ ਵਿੱਚ ਦੇਖਿਆ ਗਿਆ ਕਿ ਦਿਨੇਸ਼ ਪਿੰਡ ਦੇ ਹੀ ਇੱਕ ਨਸ਼ਾ ਤਸਕਰ ਦੇ ਮਗਰ ਬੈਠਾ ਦੇਖਿਆ ਗਿਆ, ਜੋ ਉਸ ਨੂੰ ਲੈ ਕੇ ਜਾ ਰਿਹਾ ਸੀ। ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਨੇ ਕਿਹਾ ਕਿ ਉਸ ਨਸ਼ਾ ਤਸਕਰ ਨੂੰ ਫੜਿਆ ਜਾਵੇ, ਜਿਸ ਤੋਂ ਕੁਝ ਪਤਾ ਲੱਗ ਸਕਦਾ ਹੈ।
ਪਰ ਦੇਰ ਸ਼ਾਮ ਪਿੰਡ ਦੇ ਖੇਤਾਂ ਵਿੱਚੋਂ ਦਿਨੇਸ਼ ਦੀ ਖੂਨ ਨਾਲ ਲੱਥ-ਪੱਥ ਹਾਲਤ ਵਿੱਚ ਲਾਸ਼ ਬਰਾਮਦ ਹੋਣ ਤੋਂ ਬਾਅਦ ਪਿੰਡ ਵਾਸੀਆਂ ਤੇ ਪਰਿਵਾਰਕ ਮੈਂਬਰਾਂ ਵਿੱਚ ਗੁੱਸਾ ਦੇਖਣ ਨੂੰ ਮਿਲ ਰਿਹਾ ਹੈ। ਉਧਰ ਪਿੰਡ ਦੇ ਮੈਂਬਰ ਪੰਚਾਇਤ ਸੁੱਖੀ ਨੇ ਕਿਹਾ ਕਿ ਉਨ੍ਹਾਂ ਦਾ ਪਿੰਡ ਨਸ਼ੇ ਨਾਲ ਹੱਬ ਬਣ ਚੁੱਕਿਆ ਹੈ, ਜਿੱਥੇ ਪਿੰਡ ਤੋਂ ਇਲਾਵਾ ਆਲੇ ਦੁਆਲੇ ਦੇ ਪਿੰਡਾਂ ਵਿੱਚੋਂ ਵੀ ਨਸ਼ਾ ਖਰੀਦਣ ਲਈ ਲੋਕ ਆਉਂਦੇ ਹਨ ਅਤੇ ਹੋਲਸੇਲ ਵਿੱਚ ਪਿੰਡ ਵਿੱਚ ਨਸ਼ਾ ਵਿਕਦਾ ਹੈ। ਉਹ ਪਹਿਲਾਂ ਵੀ ਕਈ ਵਾਰ ਪ੍ਰਦਰਸ਼ਨ ਕਰ ਚੁੱਕੇ ਹਨ, ਇੱਥੇ ਤੱਕ ਕਿ ਚੌਂਕੀ ਨੂੰ ਤਾਲਾ ਵੀ ਜੜ ਚੁੱਕੇ ਹਨ, ਪਰ ਪਿੰਡ ਵਿੱਚ ਨਸ਼ਾ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਉਲਟਾ ਨਸ਼ਾ ਤਸਕਰ ਉਨ੍ਹਾਂ ਨੂੰ ਹੀ ਧਮਕੀਆਂ ਦਿੰਦੇ ਹਨ। ਉਨ੍ਹਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਇਸ ਪਿੰਡ ਵੱਲ ਉਚੇਚੇ ਤੌਰ ਤੇ ਕਿਸੇ ਅਫਸਰ ਦੀ ਡਿਊਟੀ ਲਾਉਣ ਅਤੇ ਇਸ ਕੋਹੜ ਨੂੰ ਸਾਡੇ ਪਿੰਡ ਵਿੱਚੋਂ ਖਤਮ ਕਰਵਾਇਆ ਜਾਵੇ। ਉਨ੍ਹਾਂ ਕਿਹਾ ਕਿ ਪਹਿਲਾਂ ਵੀ ਪਿੰਡ ਵਿੱਚ ਨਸ਼ੇ ਦੀ ਓਵਰਡੋਜ਼ ਨਾਲ ਕਈ ਮੌਤਾਂ ਹੋ ਚੁੱਕੀਆਂ ਹਨ ਅਤੇ ਅੱਜ ਇੱਕ ਹੋਰ ਨੌਜਵਾਨ ਭੇਤ ਭਰੇ ਹਾਲਾਤਾਂ ਵਿੱਚ ਆਪਣੇ ਪਰਿਵਾਰ ਨੂੰ ਛੱਡ ਗਿਆ ਹੈ। ਉਧਰ ਮੌਕੇ ਤੇ ਪਹੁੰਚੇ SHO Goraya Madhubala ਨੇ ਕਿਹਾ ਕਿ ਫੋਰੈਂਸਿਕ ਟੀਮਾਂ ਨੂੰ ਮੌਕੇ ਤੇ ਬੁਲਾਇਆ ਗਿਆ ਹੈ ਅਤੇ ਫਿੰਗਰਪ੍ਰਿੰਟ ਤੋਂ ਬਾਅਦ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਵਿੱਚ ਭੇਜਿਆ ਜਾ ਰਿਹਾ ਹੈ। ਪੋਸਟਮਾਰਟਮ ਤੋਂ ਬਾਅਦ ਹੀ ਖੁਲਾਸਾ ਹੋ ਸਕਦਾ ਹੈ ਕਿ ਮੌਤ ਦਾ ਕਾਰਨ ਕੀ ਹੈ। ਪਰਿਵਾਰਕ ਮੈਂਬਰ ਜੋ ਵੀ ਬਿਆਨ ਦੇਣਗੇ, ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਜਦੋਂ ਉਨ੍ਹਾਂ ਨੂੰ ਪੁੱਛਿਆ ਕਿ ਪੂਰਾ ਪਿੰਡ ਵਿੱਚ ਨਸ਼ਾ ਸ਼ਰੇਆਮ ਵਿਕਣ ਦੇ ਦੋਸ਼ ਲਗਾ ਰਿਹਾ ਹੈ ਅਤੇ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਾ ਕਰਨ ਦੇ ਦੋਸ਼ ਲਗਾ ਰਿਹਾ ਹੈ, ਤਾਂ ਉਨ੍ਹਾਂ ਕਿਹਾ ਕਿ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਾ ਕਰਨ ਦੇ ਦੋਸ਼ ਲਗਾ ਰਿਹਾ ਹੈ, ਤਾਂ ਉਨ੍ਹਾਂ ਕਿਹਾ ਕਿ ਪੁਲਿਸ ਵੱਲੋਂ ਸਮੇਂ-ਸਮੇਂ ਤੇ ਨਸ਼ਾ ਤਸਕਰਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਗਈ ਹੈ ਅਤੇ ਆਉਣ ਵਾਲੇ ਟਾਈਮ ਵਿੱਚ ਵੀ ਇਹ ਕਾਰਵਾਈ ਜਾਰੀ ਰਹੇਗੀ।
ਦੇਖੋ, ਦਿਨੇਸ਼ ਇਹਦਾ ਨਾਂ ਆ।
ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਵਿਜੇ, ਸਨ ਆਫ ਭਜਨਾ ਰਾਮ, ਪਿੰਡ ਧੁਲੇਤੇ ਤੋਂ। ਮੇਰਾ ਬ੍ਰਦਰ ਇਨ ਲਾ ਆ ਇਹ।
ਹਾਂਜੀ।
ਤੇ ਕੱਲ ਇਹ ਇੱਥੇ ਕਬੂਤਰਬਾਜ਼ੀ ਦੇ ਵਿੱਚ ਆਇਆ ਸੀਗਾ।
ਹਾਂਜੀ।
ਤੇ ਕੱਲ 6 ਵਜੇ ਤੋਂ ਇਹ ਲਾਪਤਾ ਆ। ਆਖਰੀ ਟਾਈਮ ਇਹ ਸੀਤੋ ਦੇ ਮੁੰਡੇ ਦਾਣੀ ਨਾਲ ਦੇਖਿਆ ਗਿਆ। ਤੇ ਜਦੋਂ ਅਸੀਂ ਚੌਂਕੀ ਦੇ ਵਿੱਚ ਇਹ ਪਰਚਾ ਲਿਖਾਉਣ ਗਏ ਵੀ ਤੁਸੀਂ ਦਾਣੀ ਦਾ ਨਾਂ ਲਿਖ ਲਓ ਤੇ ਜੋ ਮਰਜ਼ੀ ਫਿਰ ਬਾਅਦ ਦੇ ਵਿੱਚ ਕਾਰਵਾਈ ਕਰ ਦਿਓ, ਇਹਨਾਂ ਨੇ ਪਰਚਾ ਲਿਖਿਆ, ਪਰ ਇਹਨਾਂ ਨੇ ਦਾਣੀ ਦਾ ਨਾਂ ਬਿਲਕੁਲ ਨਹੀਂ ਲਿਖਿਆ। ਅਸੀਂ ਬਹੁਤ ਜ਼ੋਰ ਪਾਇਆ ਵੀ ਦਾਣੀ ਦਾ ਨਾਂ ਲਿਖ ਲਓ, ਨਹੀਂ, ਕਹਿੰਦੇ ਅਸੀਂ ਅਣਪਛਾਤਿਆਂ ਦਾ ਨਾਂ ਲਿਖ ਦਿੰਦੇ ਆ, ਦਾਣੀ ਦਾ ਨਾਂ ਨਹੀਂ ਲਿਖਣਾ। ਪਰ ਮੈਨੂੰ ਪਤਾ ਲੱਗੇ ਵੀ ਦਾਣੀ ਦਾ ਨਾਂ ਕਿਉਂ ਨਹੀਂ ਲਿਖਣਾ, ਕਿਉਂਕਿ ਧੁਲੇਤੇ ਦੇ ਵਿੱਚ, ਮੈਂ ਧੁਲੇਤੇ 'ਚ ਰਹਿੰਦਾ ਖੁਦ, ਮੈਂ 20 ਸਾਲ ਅੱਡੇ ਦੇ ਵਿੱਚ ਦੁਕਾਨ ਕੀਤੀ ਧੁਲੇਤੇ ਦੇ ਵਿੱਚ ਫੋਟੋਗ੍ਰਾਫਰੀ ਦੀ, 20 ਸਾਲ। ਮੈਨੂੰ ਪਤਾ ਧੁਲੇਤੇ ਦੇ ਵਿੱਚ ਸੈਂਸੀ ਕੀ ਕਰਦੇ ਆ। ਇੱਥੇ ਘਰ ਘਰ ਚਿੱਟਾ ਵਿਕਦਾ, ਘਰ ਘਰ। ਜੇ ਨਾ ਨਾਕਾ ਲੱਗਾ ਹੋਵੇ ਪੁਲਿਸ ਵਾਲਿਆਂ ਦੇ ਕੋਲ, ਮੁੰਡੇ ਇੱਧਰ ਦੀ ਲੰਘ ਜਾਂਦੇ, ਕਦੀ ਇੱਧਰ ਦੀ ਲੰਘ ਜਾਂਦੇ ਆ। ਧੁਲੇਤੇ ਦੇ ਵਿੱਚ ਸ਼ਰੇਆਮ ਚਿੱਟਾ ਵਿਕਦਾ ਆ, ਉਹ ਇਹਨਾਂ ਨੂੰ ਕਿਉਂ ਨਹੀਂ ਦਿਖਦਾ? ਉਹ ਕਦੇ ਨਹੀਂ ਦਿਖਦਾ? ਸੀਤੋ ਦਾ ਮੁੰਡਾ ਦਾਣੀ, ਉਹਨੇ ਇਹਨੂੰ ਓਵਰਡੋਜ਼ ਦਿੱਤੀ ਆ, ਉਹਦੇ ਕਰਕੇ ਮਰਿਆ ਇਹ। ਕਿਉਂਕਿ ਅਸੀਂ ਜਿੰਨੀ ਵਾਰੀ ਵੀ ਗਏ ਆ, ਅਸੀਂ ਇਹ ਗੱਲ ਕਹੀ ਆ ਵੀ ਉਹ ਦਾਣੀ ਦਾ ਨਾਂ ਲਿਖ ਲਓ ਤੇ ਬਾਅਦ ਦੇ ਵਿੱਚ ਜਿਹੜੀ ਕਾਰਵਾਈ ਤੁਸੀਂ ਕਰ ਦਿਓ। ਇਹ ਕਹਿੰਦੇ ਆ ਰਿਪੋਰਟ ਲਿਖਾ ਲਓ, ਅਸੀਂ ਦਾਣੀ ਦਾ ਨਾਂ ਨਹੀਂ ਲਿਖਣਾ। ਪਰ ਦਾਣੀ ਦਾ ਨਾਂ ਕਿਉਂ ਨਹੀਂ ਲਿਖਣਾ? ਸਾਨੂੰ ਪਤਾ ਲੱਗੇ ਵੀ ਕਿਉਂ ਨਹੀਂ ਲਿਖਣਾ। ਦਾਣੀ ਦੇ ਘਰ ਜਦੋਂ ਅਸੀਂ ਜਾ ਕੇ ਦੇਖਿਆ, ਜਿਹੜੇ ਇੱਥੇ ਦੇ ASI ਆ, ਉਹਨਾਂ ਨੇ ਵੀ ਸਾਨੂੰ ਦਬਕੇ ਮਾਰੇ, ਕਹਿੰਦੇ ਤੁਸੀਂ ਇੱਥੇ ਕਿਉਂ ਆਏ ਆ, ਇਦਾਂ ਕਿਉਂ ਕਰਦੇ ਆ? ਉਹਨਾਂ ਨੂੰ ਕਹਿੰਦੇ ਆ, ਇਹਨਾਂ ਦੇ ਨਾਲ ਜਿਹੜਾ ASI Avtar Singh ਆ, ਉਹ ਉਹਦੀ ਘਰ ਵਾਲੀ ਦੇ, ਉਹਦੀ ਮੰਮੀ ਦੇ ਜਾ ਕੇ ਕੰਨ 'ਚ ਕਹਿੰਦਾ, ਫੂਕ ਮਾਰਦਾ ਕੰਨ 'ਚ ਤੇ ਚੌਂਕੀ ਦੇ ਵਿੱਚ ਸਾਡੇ ਸਾਹਮਣੇ ਇਹ ਗੱਲ ਕਹਿੰਦਾ ਵੀ ਤੂੰ ਟੈਨਸ਼ਨ ਨਾ ਲੈ, ਤੇਰਾ ਮੁੰਡਾ ਕਿਤੇ ਨਹੀਂ ਜਾਂਦਾ। ਸਾਡੇ ਸਾਹਮਣੇ ਇਹ ਗੱਲ ਕਹਿੰਦਾ, ਸਾਡਾ ਮੁੰਡਾ ਗਵਾਚਾ ਆ, ਸਾਡੀ ਗੱਲ ਨਹੀਂ ਸੁਣਦੇ ਤੇ ਉਹਨਾਂ ਦੀਆਂ ਗੱਲਾਂ ਸੁਣਦੇ ਆ। ਸ਼ਰੇਆਮ ਚਿੱਟਾ ਵਿਕਦਾ ਧੁਲੇਤੇ ਦੇ ਵਿੱਚ। ਇਹ ਗੱਲ ਸੱਚ ਆ, ਸੱਚ ਆ। ਪਹਿਲਾਂ ਵੀ ਇੱਥੇ ਮੌਤ ਹੋਈ ਆ, ਹੁਣ ਇੱਕ ਮੌਤ ਫੇਰ ਹੋ ਗਿਆ। ਸਾਰੀ ਉਮਰ ਦਾ ਕਲੰਕ ਇਸ ਬੰਦੇ ਤੇ ਲੱਗ ਗਿਆ, ਸਾਰੀ ਉਮਰ ਦਾ। ਕਿਹਨਾਂ ਕਰਕੇ? ਇਹਨਾਂ ਕਰਕੇ, ਇਹਨਾਂ ਕਰਕੇ। ਸਾਨੂੰ ਰਾਤ ਦੇ 10, 11 ਵਜੇ ਵੀ ਮੈਂ ਗਿਆ ਜਾ ਕੇ ਚੌਂਕੀ, ਸਾਰਾ ਕੁਝ ਲਿਖਾ ਕੇ ਆਇਆ। ਸਵੇਰ ਦੇ ਮੈਨੂੰ ਇਹ ਇੱਕ ਗੱਲ ਇੱਕੋ ਹੀ ਕਹੀ ਜਾਂਦੇ ਆ, ਕਦੀ ਛੱਪੜ ਦੇਖੋ, ਕਦੀ ਝਾੜੀਆਂ ਦੇਖੋ, ਕਦੀ ਇੱਧਰ ਦੇਖੋ, ਕਦੀ ਉੱਧਰ ਦੇਖੋ। ਜੇ ਅਸੀਂ ਦੇਖਣਾ ਆ ਤਾਂ ਫਿਰ ਇਹਨਾਂ ਨੇ ਕੀ ਕਰਨਾ ਆ? ਫਿਰ ਕੋਈ ਫਾਇਦਾ ਨਹੀਂ ਧੁਲੇਤੇ ਵਿੱਚ ਚੌਂਕੀ ਦਾ, ਕੋਈ ਵੀ ਫਾਇਦਾ ਨਹੀਂ ਹੈਗਾ, ਕੋਈ ਵੀ ਫਾਇਦਾ ਨਹੀਂ ਗਾ ਧੁਲੇਤੇ 'ਚ ਚੌਂਕੀ ਦਾ, ਜੇ ਸ਼ਰੇਆਮ ਚਿੱਟਾ ਹੀ ਵਿਕਣਾ ਆ ਤਾਂ। ਸ਼ਰੇਆਮ ਦੇਖ ਲਓ, ਮੁੰਡਾ ਮਰ ਗਿਆ, ਨਿਆਣੇ ਛੋਟੇ ਛੋਟੇ ਦੋ ਉਹਦੀਆਂ ਗੁੱਡੀਆਂ, ਇੱਕ ਉਹਦਾ ਭਰਾ ਆ।
ਚੁੱਪ ਕਰ ਯਾਰ।
ਕੀ ਕਰਨਗੇ ਦੱਸੋ, ਕੀ ਕਰਨਗੇ? ਲੱਖ ਲਾਹਨਤਾਂ ਏਦਾਂ ਦੇ ਚੌਂਕੀ ਵਾਲਿਆਂ ਦੇ, ਲੱਖ ਲਾਹਨਤਾਂ ਆ।
ਮੁੰਡਾ ਵੀ ਅਸੀਂ ਲੱਭਿਆ।
ਲੱਖ ਲਾਹਨਤਾਂ ਆ। ਅੱਜ ਮੁੰਡਾ ਲੱਭਿਆ। ਅੱਜ ਸਾਨੂੰ ਕਹੀ ਜਾਂਦੇ ਦਾਣੀ ਤਾਂ ਕਿਤੇ ਦਵਾਈ ਲੈਣ ਗਿਆ। ਇੱਥੇ ਦੇ ਜਿਹੜੇ ਏਐਸਆਈ ਆ, ਉਹਦੇ ਬਿਆਨ ਉਹਨਾਂ ਦੇ ਘਰ ਦੇ ਮੂਹਰੇ ਇਹ ਹੋਏ, ਕਹਿੰਦੇ ਘਰਾਂ ਨੂੰ ਲੌਕ ਲੱਗਾ ਆ। ਅਵਤਾਰ ਸਿੰਘ ਏਐਸਆਈ ਨੇ ਦੱਸਿਆ ਉਹਨਾਂ ਦੇ ਘਰ ਤਾਂ ਲੌਕ ਲੱਗਾ ਆ। ਜਦੋਂ ਅਸੀਂ ਫਿਲੌਰ ਗਏ, ਫਿਰ ਸਾਡੇ ਲੌਕ ਵੀ ਖੁੱਲ੍ਹ ਗਏ, ਫਿਰ ਮਿੰਟਾਂ ਦੇ ਵਿੱਚ ਦਾਣੀ ਵੀ ਲੱਭ ਪਿਆ। ਫੇਰ ਕਿੱਥੋਂ ਲੱਭ ਪਿਆ? ਹੁਣ ਸਾਡਾ ਬੰਦਾ ਵੀ ਲੱਭ ਪਿਆ, ਕਿੱਥੋਂ ਲੱਭ ਪਿਆ ਸਾਨੂੰ ਤਾਂ ਸਮਝ ਨਹੀਂ ਆਉਂਦੀ ਕਿੱਥੋਂ ਲੱਭ ਪਿਆ। ਇਹ ਸਭ ਰਲੀ ਮਿਲੀ ਭਗਤ ਆ, ਰਲੀ ਮਿਲੀ, ਕਿਉਂਕਿ ਜਦੋਂ ਵੀ ਮਰਦਾ ਗਰੀਬੇ ਹੀ ਮਰਦਾ, ਗਰੀਬੇ ਮਰਦਾ, ਚਿੱਟੇ ਵਾਲਾ ਕੋਈ ਨਹੀਂ ਮਰਦਾ। ਜਦੋਂ ਵੀ ਮਰਦਾ ਚਿੱਟੇ ਵਾਲਾ ਕੋਈ ਨਹੀਂ ਮਰਦਾ। ਜਦੋਂ ਵੀ ਵੇਚਦਾ ਚਿੱਟਾ, ਇਹ ਲੋਕ ਵੇਚਦੇ ਆ। ਸ਼ਰੇਆਮ ਵਿਕਦਾ। ਜੇ ਸਰਕਾਰਾਂ ਚਿੱਟਾ ਵਿਕਾਉਂਦੀਆਂ ਤਾਂ ਸ਼ਰੇਆਮ ਵਿਕਦਾ ਆ, ਕਿਉਂਕਿ ਜਦੋਂ ਨਾਕਾ ਇਹਨਾਂ ਦਾ ਲੱਗਾ ਹੋਵੇ ਕਿਤੇ ਪੁਲਿਸ ਵਾਲਾ ਨਾ, ਮੁੰਡੇ ਕਦੀ ਇੱਧਰ ਦੀ ਮੋਟਰਸਾਈਕਲ ਲੈ ਕੇ ਜਾਂਦੇ, ਕਦੀ ਇੱਧਰ ਦੀ, ਕਿਉਂਕਿ ਡਰਦੇ ਆ ਇਹਨਾਂ ਤੋਂ। ਪਰ ਚਿੱਟਾ ਸ਼ਰੇਆਮ ਵਿਕਦਾ। ਅੱਡੇ 'ਚ ਨਾ 2-2 ਘੰਟੇ ਨਾਕਾ ਲੱਗਦਾ, 2-2 ਘੰਟੇ। ਤਾਂ ਇਹਨਾਂ ਦੇ ਕੋਲ ਕੋਈ ਪੁਲਿਸ ਵਾਲਿਆਂ ਦੇ ਕੋਲ ਇਹ ਕੋਈ ਵੀ ਚਿੱਟੇ ਵਾਲਾ ਨਹੀਂ ਫੜ ਹੁੰਦਾ, ਜਦ ਕਿ ਇਹਨਾਂ ਨੂੰ ਪਤਾ ਕੌਣ ਕੌਣ ਚਿੱਟਾ ਵੇਚਦਾ। ਇਹਨਾਂ ਨੂੰ ਪਤਾ ਹੈ ਇਸ ਗੱਲ ਦਾ ਵੀ ਕੌਣ ਕੌਣ ਵੇਚਦਾ। ਜ਼ਿਆਦਾ ਨੋਟ ਜਾਂਦੇ ਆ, ਇਹ ਸਾਰਾ ਕੁਝ ਭੁੱਲ ਜਾਂਦੇ, ਅੱਖਾਂ ਵੀ ਬੰਦ ਹੋ ਜਾਂਦੀਆਂ ਜਦੋਂ ਨੋਟ ਜਾਂਦੇ ਆ। ਇੰਨੀ ਗੱਲ ਕਹਿਣਾ ਚਾਹੁੰਦਾ, ਜੋ ਹੋਣਾ ਸੀ ਉਹ ਤਾਂ ਹੋ ਗਿਆ, ਪਰ ਜੋ ਹੋਇਆ ਉਹ ਇਹਨਾਂ ਕਰਕੇ ਹੋਇਆ ਜੋ ਹੋਇਆ। ਅਸੀਂ ਤਾਂ ਇਹੀ ਗੱਲ ਕਹਾਂਗੇ ਵੀ ਇਦਾਂ ਦੇ ਵਾਲੇ ਜਿਹੜੀਆਂ ਚੌਂਕੀਆਂ ਪਿੰਡਾਂ ਦੇ ਵਿੱਚ ਬਿਲਕੁਲ ਬੰਦ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ, ਕਿਉਂਕਿ ਜਦੋਂ ਇਹਨਾਂ ਨੇ ਕੁਝ ਕਰਨਾ ਹੀ ਨਹੀਂ, ਫਿਰ ਫਾਇਦਾ ਕੀ ਆ? ਬਾਹਰ ਲਿਖਿਆ ਪੁਲਿਸ ਚੌਂਕੀ, ਕੀ ਪੁਲਿਸ ਚੌਂਕੀ ਆ ਦੱਸੋ? ਕੀ ਕੀਤਾ ਇਹਨਾਂ ਨੇ? ਕੱਲ੍ਹ ਰਾਤ, ਪੂਰੀ ਰਾਤ ਦਾ ਦੱਸੋ ਮੁੰਡਾ ਇੱਥੇ ਪਿਆ ਆ ਪੂਰੀ ਰਾਤ, ਅੱਜ ਪੂਰਾ ਦਿਨ ਨਿਕਲ ਗਿਆ। ਧੁਲੇਤੇ ਦੇ ਵਿੱਚੋਂ ਹੀ ਬੰਦਾ ਨਹੀਂ ਲੱਭਿਆ ਇਹਨਾਂ ਨੂੰ, ਦੱਸ, ਧੁਲੇਤੇ ਦੇ ਵਿੱਚੋਂ ਨਹੀਂ ਲੱਭਿਆ। ਬਹੁਤ ਸ਼ਰਮ ਵਾਲੀ ਗੱਲ ਆ। ਏਦਾਂ ਵੀ ਫਿਰ ਗਾਂਹ ਅੱਗੇ ਹੋਰ ਹੋਣੇ ਆ, ਏਦਾਂ ਹੀ ਹੋਣੇ ਆ ਗਾਂਹ। ਜਿੰਨਾ ਚਿਰ ਧੁਲੇਤੇ ਦੇ ਵਿੱਚ ਅੱਡਾ ਆ ਨਾ, ਅੱਡੇ ਦੇ ਵਿੱਚ ਚਿੱਟਾ ਵਿਕਣਾ, ਇਹ ਏਦਾਂ ਹੀ ਚੱਲਣਾ ਆ। ਜਿੰਨਾ ਚਿਰ ਧੁਲੇਤੇ ਦੇ ਵਿੱਚ ਚੌਂਕੀ ਆ, ਏਦਾਂ ਹੀ ਚੱਲਣੀ ਆ, ਕਿਉਂਕਿ ਇੱਥੇ ਕੋਈ ਧੁਲੇਤੇ ਦੇ ਵਿੱਚ ਚਿੱਟਾ ਨਹੀਂ ਵੇਚੂਗਾ। ਜੇ ਕੋਈ ਇਮਾਨਦਾਰ ਪੁਲਿਸ ਵਾਲਾ ਹੋਵੇ ਨਾ, ਫਿਰ ਧੁਲੇਤੇ 'ਚ ਕੋਈ ਚਿੱਟਾ ਨਹੀਂ ਵੇਚੂਗਾ। ਪਰ ਇੱਥੇ ਇਮਾਨਦਾਰੀ ਹੈ ਨਹੀਂ। ਮਰ ਗਏ ਜ਼ਮੀਰ, ਮਰ ਗਏ ਲੋਕਾਂ ਦੇ, ਮਰ ਗਏ ਜ਼ਮੀਰ ਬਸ, ਮਰ ਗਏ ਜ਼ਮੀਰ ਬਸ।
ਦੁਪਹਿਰੇ ਸਾਨੂੰ ਮਿੱਠੇ ਲਾਰੇ ਲਾ ਕੇ ਚੌਂਕੀ ਦੇ ਵਿੱਚੋਂ ਭੇਜ ਦਿੱਤਾ ਗਿਆ। ਕਹਿੰਦੇ ਵੀ ਸੋਢੀ ਏਐਸਆਈ ਨੇ।
ਠੀਕ ਹੈ।
ਸਾਨੂੰ ਕਹਿੰਦੇ ਵੀ ਅਸੀਂ ਦੱਸਤਾ, ਤੁਸੀਂ ਆਲੇ ਦੁਆਲੇ ਛੱਪੜਾਂ 'ਚ ਲੱਭੋ, ਤੁਸੀਂ ਆਲੇ ਦੁਆਲੇ ਦੂਆ ਕਰੋ। ਸਾਡੇ ਮੁੰਡੇ ਦੁਪਹਿਰ ਦੇ ਸਿਖਰ ਦੁਪਹਿਰ ਧੁੱਪ ਦੇ ਸਾਰੇ ਬੜਾ ਪਿੰਡ ਛਾਣਿਆ, ਸਾਰੇ ਆਲੇ ਦੁਆਲੇ ਛਾਣਦੇ ਪਏ ਆ। ਇਹਨਾਂ ਨੂੰ ਕਿੱਦਾਂ ਪਤਾ, ਇਹਨਾਂ ਨੂੰ ਕਿੱਦਾਂ ਅਨੁਭਵ ਹੋਇਆ ਵੀ ਬੰਦਾ ਮਰੇ ਗਿਆ ਆ, ਵੀ ਲੱਭੋ ਆਲੇ ਦੁਆਲੇ? ਇਹ ਕੀ ਚੱਕਰ ਹੋਇਆ? ਅਸੀਂ ਤਾਂ ਇਹਨਾਂ ਨੂੰ ਦੱਸਦੇ ਪਏ ਸੀ ਗੱਲਾਂ ਵੀ ਆਹ ਬੰਦੇ ਨਾਲ ਸਾਡਾ ਬੰਦਾ ਗਿਆ। ਜਦੋਂ ਉਹ ਬੰਦੇ ਦੇ ਘਰੇ ਸਾਡੇ ਮੁੰਡੇ ਪਹੁੰਚੇ ਉਹਨਾਂ ਨੂੰ ਵੈਰੀਫਿਕੇਸ਼ਨ ਕਰਨ ਲਈ ਵੀ ਸਾਡਾ ਮੁੰਡਾ ਤੁਹਾਡੇ ਘਰੇ ਆਈ, ਸਾਨੂੰ ਦਿਖਾਓ ਮਾੜਾ ਜਿਹਾ ਹੈਗਾ ਕਿ ਨਹੀਂ ਹੈਗਾ। ਔਰ ਪੁਲਿਸ ਉੱਥੇ ਜਾਂਦੀ ਆ, ਪੁਲਿਸ ਪਤਾ ਕੀ ਕਹਿੰਦੀ ਆ? ਹੈਰਾਨੀ ਹੋਣੀ ਤੁਹਾਨੂੰ ਸੁਣ ਕੇ। ਪੁਲਿਸ ਕਹਿੰਦੀ ਆ, ਓਏ ਚਲੋ ਤੁਸੀਂ ਇੱਥੇ ਬੋਲਣਾ ਨਹੀਂ, ਅਸੀਂ ਆਪੇ ਚੈੱਕ ਕਰ ਲਾਂਗੇ, ਅੰਦਰ ਦੇ ਵੜ ਕੇ ਚੈੱਕ ਕਰ ਲਾਂਗੇ ਫਲਾਨਾ। ਉਹਨਾਂ ਦੇ ਕਹਿਣ ਤੇ ਪੁਲਿਸ ਗਈ, ਸਾਡੇ ਕਹਿਣ ਤੇ ਪੁਲਿਸ ਨਹੀਂ ਉਹਨਾਂ ਦੇ ਗਈ, ਜਿਹੜਾ ਸਾਡਾ ਮੁੰਡਾ ਲੈ ਕੇ ਗਏ ਆ।
ਇੱਕ ਸੁੱਖੀ, ਜਿਹੜੀ ਸੀਸੀਟੀਵੀ, ਇੱਕ ਮਿੰਟ, ਸੀਸੀਟੀਵੀ ਜਿਹੜੀ ਆਈ ਹੈ, ਉਹ ਪਿੰਡ ਦੇ ਆਈ ਹੈ ਜਾਂ ਉਹਨਾਂ ਦੇ ਘਰਾਂ ਦੇ ਲਾਗੇ ਆਈ ਹੈ?
ਨਹੀਂ ਜੀ, ਪਿੰਡ ਦੇ ਕੈਮਰੇ 'ਚ ਆਈ ਆ, ਜਾਂਦੇ 'ਚ ਮੁੰਡਾ ਸਾਡਾ ਬਿਠਾ ਕੇ ਲੈ ਕੇ ਜਾਂਦੇ ਨੇ।
ਕਾਫੀ ਇੱਥੇ ਸੰਘਰਸ਼ ਕੀਤਾ ਸੀ ਇਲਾਕੇ ਦੇ ਲੋਕਾਂ ਨੇ, ਪਿੰਡ ਦੇ ਲੋਕਾਂ ਨੇ, ਚੌਂਕੀ ਨੂੰ ਜਿੰਦਾ ਵੀ ਲਾ ਦਿੱਤਾ ਸੀਗਾ।
ਹਾਂਜੀ।
ਉਦੋਂ ਬਾਅਦ ਚ ਨਸ਼ੇ ਤੇ ਕਾਬੂ ਹੋਇਆ ਕਿ ਨਹੀਂ?
ਭਾਈ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਆਹ ਦੇਖਿਓ, ਆਹ ਦੇਖਿਓ, ਸਾਡੀ, ਮੇਰੀ ਗੱਲ ਸੁਣੋ, ਨਸ਼ੇ ਤੇ ਕਾਬੂ ਨਹੀਂ ਹੋਇਆ, ਪਰ ਸਾਡੀ ਟੀਮ ਤੇ ਕਾਬੂ ਹੋਇਆ। ਉਹ ਬੁੱਝੋ ਕਿੱਦਾਂ? ਤੁਸੀਂ ਅੱਜ ਦੇਖੋ, ਮੇਰੀ ਟੀਮ ਦਾ ਮੈਂਬਰ ਹੈਗਾ ਇੱਥੇ ਕੋਈ ਨਾਲ ਜਦੋਂ ਸੰਘਰਸ਼ ਕਰਦੇ ਸੀ? ਨਹੀਂ ਹੈਗਾ। ਇੱਕ ਦਾ ਮੋਟਰਸਾਈਕਲ ਚੱਕ ਕੇ ਲੁਕੋ ਲਿਆ, ਹੈਰਾਨੀ ਤਾਂ ਹੋਣੀ ਆ। ਇੱਕ ਨੂੰ ਗੱਡੀ ਦੇ ਮੂਹਰੇ ਬ੍ਰੇਕ ਮਾਰ ਕੇ, ਓਏ ਨਿਆਣੇ ਤੇਰੇ, ਨਿਆਣੇ ਤੇਰੇ ਚੱਕ ਲਾਂਗੇ, ਫਲਾਨਾ ਕਰ ਦਾਂਗੇ, ਉਹ ਵੀ ਗਿਆ। ਮੇਰੇ ਉੱਤੇ ਦੋ ਵਾਰੀ ਹਮਲਾ ਹੋਇਆ, ਰਿਪੋਰਟ ਲਿਖਤੀ ਦਿੱਤੀ। ਜਦੋਂ ਪ੍ਰੈਸ ਰਿਪੋਰਟਰ ਆਉਂਦੇ ਸੀਗੇ, ਫਟਾਫਟ ਚਲੋ ਜੀ, ਚਲੋ ਰਿਪੋਰਟ ਹੋ ਗਈ ਜੀ, ਫਲਾਨਾ ਹੋ ਗਿਆ, ਕੁਛ ਨਹੀਂ ਕਾਰਵਾਈ ਹੁੰਦੀ। ਸਾਡੀ ਟੀਮ ਭੰਗ ਕਰਤੀ ਇਹਨਾਂ ਨੇ, ਜਿਹੜੀ ਨਸ਼ੇ ਖਿਲਾਫ ਟੀਮ ਲੜਦੀ, ਉਹ ਭੰਗ ਕਰਤੀ।
ਉਸ ਵੇਲੇ ਐਸਐਸਪੀ ਸਾਹਿਬ, ਡੀਐਸਪੀ ਸਾਹਿਬ,
ਲਿਖਤੀ 'ਚ ਹੋਇਆ ਸੀਗਾ।
ਹਾਂਜੀ।
ਐਸਐਚਓ ਤੋਂ ਇੱਥੋਂ ਦੇ ਚੌਂਕੀ ਇੰਚਾਰਜ, ਇਹਨਾਂ ਸਾਰਿਆਂ ਨੇ ਲਿਖ ਕੇ ਦਿੱਤਾ ਸੀ ਵੀ ਜੇ ਇਲਾਕੇ 'ਚ ਨਸ਼ਾ ਵਿਕੇਗਾ, ਮੰਨਿਆ ਜਾਏਗਾ ਵੀ ਪੁਲਿਸ ਦੀ ਸ਼ਹਿ ਤੇ ਵਿਕਦਾ।
ਹਾਂਜੀ। ਹਾਂਜੀ। ਹਾਂਜੀ, ਪੁਲਿਸ ਦੀ ਸ਼ਹਿ ਤੇ ਵਿਕਦਾ, ਲਿਖਤੀ। ਔਰ ਤੁਹਾਨੂੰ ਸੁਣ ਕੇ ਇਹ ਵੀ ਹੈਰਾਨੀ ਹੋਣੀ ਆ, ਲਿਖਤੀ ਰੂਪ 'ਚ ਲਿਆ, ਰਿਟਨ 'ਚ ਲਿਆ।
ਹਾਂ, ਤੁਹਾਡੇ ਕੋਲ ਲਿਖਤੀ ਸੀਗਾ।
ਇਹ ਮੋਹਰ ਲੱਗੀ ਹੋਈ ਆ ਜੀ।
ਹਾਂ।
ਵੀ ਧੁਲੇਤਾ ਥਾਣਾ ਦੇ, ਧੁਲੇਤਾ ਚੌਂਕੀ ਦਾ ਗੁਰਾਇਆ ਥਾਣਾ ਜ਼ਿੰਮੇਵਾਰ ਹੋਊਗਾ, ਲਿਖਤੀ ਰੂਪ 'ਚ।
ਹੁਣ ਨਸ਼ਾ ਵਿਕ ਰਿਹਾ ਅੱਜ ਵੀ?
ਭਾਜੀ, ਸਾਡੇ ਮੰਡੀ ਲੱਗੀ ਹੋਈ ਆ, ਇਹਨਾਂ ਦੇ ਕੋਲ ਨੌ ਘਰਾਂ ਦਾ ਆ, ਨੌ ਘਰਾਂ ਦਾ ਵੇਰਵਾ ਆ। ਇਹਨਾਂ ਦੇ ਕੋਲ ਨੌ ਘਰਾਂ ਦਾ ਵੇਰਵਾ ਆ। ਅੱਜ
ਤੁਹਾਡੇ ਸਾਹਮਣੇ ਆ ਜੀ। ਅੱਜ ਪੰਜਾਬ ਸਰਕਾਰ, ਭਾਜੀ ਇੱਕ ਮਿੰਟ।
ਨੌ ਘਰ ਚਿੱਟਾ ਵੇਚਦੇ ਪਿੰਡ ਸਾਡੇ।
ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਅੱਜ, ਜਿਹੜਾ ਪੁਲਿਸ ਨੇ ਕਿਹਾ ਸੀ ਵੀ ਇਲਾਕੇ 'ਚ ਨਸ਼ਾ ਵਿਕੇਗਾ ਤਾਂ ਮੰਨਿਆ ਜਾਏਗਾ ਵੀ ਪੁਲਿਸ ਦੀ ਸ਼ਹਿ ਤੇ ਵਿਕਦਾ, ਕੀ ਅੱਜ ਮੰਨਦੇ ਹੋ ਕਿ ਪੁਲਿਸ ਦੀ ਸ਼ਹਿ ਤੇ ਵਿਕਦਾ? ਔਰ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਤੇ ਪੂਰੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਅਸੀਂ ਤਾਂ ਭਗਵੰਤ ਮਾਨ ਸਰਕਾਰ ਨੂੰ ਇਹੀ ਬੇਨਤੀ ਕਰਦੇ ਆਂ ਵੀ ਜੇ ਤੁਹਾਡੇ ਤੱਕ ਸਾਡੀ ਵੀਡੀਓ ਪਹੁੰਚਦੀ ਆ, ਸਾਡਾ ਧੁਲੇਤਾ, ਸਾਡਾ ਪਿੰਡ, ਸਾਡਾ ਇਲਾਕਾ ਬਚਾ ਲਓ। ਧੁਲੇਤਾ ਬਹੁਤ ਵੱਡਾ ਡੰਪ ਬਣ ਚੁੱਕਾ ਚਿੱਟੇ ਦਾ। ਇੱਥੇ ਅੱਜ ਦਾ ਨਹੀਂ, ਅਸੀਂ ਜਦੋਂ ਤੁਸੀਂ ਬਣੇ, ਮੁੱਖ ਮੰਤਰੀ ਸਾਹਿਬ ਬਣੇ, ਸਾਨੂੰ ਹੌਸਲਾ ਹੋਇਆ, ਅਸੀਂ ਕਿਹਾ ਵੀ ਕਾਰਵਾਈਆਂ ਹੋਣਗੀਆਂ ਜਾਂ ਕੁਛ ਹੋਊਗਾ, ਪਰ ਕਾਰਵਾਈਆਂ ਕੀ ਹੋਣੀਆਂ, ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ ਉਹਨਾਂ ਦੇ ਰਿਸ਼ਤੇਦਾਰ ਵੀ ਇੱਥੇ ਆ ਕੇ ਚਿੱਟਾ ਵੇਚਣ ਲੱਗ ਪਏ ਜੀ। ਗੱਡੀਆਂ ਲੈ ਲਈਆਂ, ਸਕਾਰਪੀਓ, ਆਲਟੋ, ਮਰੂਤੀ, ਵੱਡੇ ਵੱਡੇ ਮੋਟਰਸਾਈਕਲ ਲੈ ਆਓ ਆ।
ਅੱਛਾ ਸੁੱਖੀ ਜੀ, ਵੈਸੇ ਆਫ ਰਿਕਾਰਡ ਗੱਲ ਹੈ ਵੈਸੇ।
ਹਾਂਜੀ।
ਔਰ ਕਿੰਨੇ ਕੁ ਨੌਜਵਾਨ ਮਾੜੀ ਦਲਦਲ ਦੇ ਵਿੱਚ ਫਸ ਗਏ?
ਮਾੜੇ ਮਾੜੇ ਦਲਦਲ 'ਚ ਤੁਹਾਨੂੰ ਹੁਣ ਕੀ ਦੱਸਾਂ, ਮੇਰੇ ਪਿੰਡ ਦੇ ਨੌਜਵਾਨ 30 ਹੋਣੇ ਆ ਘੱਟੋ ਘੱਟ। 30 ਨੌਜਵਾਨ ਦਲਦਲ 'ਚ ਫਸੇ ਹੋਆ।
ਤੇ ਵੇਚਣ ਵਾਲੇ ਕਿੰਨੇ ਕੁ ਇੱਥੇ?
ਵੇਚਣ ਵਾਲੇ ਜੀ 9 ਘਰ ਆ। ਇਹਨਾਂ ਤੋਂ ਲੋਕੀ ਗਾਹਾਂ ਲੈ ਕੇ ਜਾਂਦੇ ਆ, ਗੰਨੇ ਪਿੰਡ ਦੇ ਇੱਥੋਂ ਲੈ ਕੇ ਜਾਂਦੇ ਆ, ਆਲੇ ਦੁਆਲੇ ਦੇ ਪਿੰਡਾਂ ਦੇ ਸਾਡੇ ਪਿੰਡੋਂ ਲੈ ਕੇ ਜਾਂਦੇ ਆ ਸਮਾਨ ਜੀ।
ਲਾਮਲੇ ਪਿੰਡਾਂ ਤੋਂ ਵੀ ਆਉਂਦੇ?
ਹਾਂਜੀ, ਲਾਮਲੇ ਪਿੰਡਾਂ ਸਾਡੇ, ਅਸੀਂ ਲਗੇਰੀ ਤੋਂ ਮੁੰਡੇ ਫੜਾਏ। ਅੱਜ ਮੈਂ ਔਨ ਰਿਕਾਰਡ ਕਹਿ ਰਿਹਾ, ਪਰ ਤੁਸੀਂ ਘਰੇ ਚਲਾਉਣੀ ਖਬਰ ਨਹੀਂ ਚਲਾਉਣੀ। ਲਗੇਰੀ ਦੇ ਨੌਜਵਾਨ ਆਏ, ਸਾਡੇ ਕੋਲ ਪ੍ਰੂਫ ਪਿਆ, ਵੀਡੀਓ ਪਈ, ਸ਼ਾਮਾਂ ਨੂੰ ਛੱਡੇ ਗਏ।
ਕਾਰਵਾਈ
ਬਕਾਇਦਾ ਚਿੱਟਾ ਫੜਿਆ ਗਿਆ ਉਹਨਾਂ ਤੋਂ, ਬਕਾਇਦਾ ਸਾਰਾ ਕੁਝ ਫੜਿਆ ਗਿਆ।
ਇੱਕ ਫਾਰਮੈਲਿਟੀ ਹੁੰਦੀ ਬਸ।
ਫਾਰਮੈਲਿਟੀ, ਸ਼ਾਮ ਨੂੰ ਛੱਡਤਾ ਜੀ। ਔਰ ਸਾਡੇ ਤੇ ਤੁਹਾਨੂੰ ਦੱਸ ਦੇ ਸਾਡੇ ਤੇ ਕਿਹੜੀਆਂ ਕਾਰਵਾਈਆਂ ਹੋਣੀਆਂ, ਤੁਸੀਂ ਅੱਜ ਦੇਖਦੇ ਹੀ ਆ ਕਿ ਇੱਕ ਸਾਡੇ ਤੇ ਕਿੰਨੇ ਕਾਰਵਾਈ ਹੋ, ਸਾਡੀ ਕਿੱਦਾਂ ਟੀਮ ਇਹਨਾਂ ਨੇ ਭੰਗ ਕਰਦੀ ਸੱਦ ਸੱਦ ਕੇ, ਉਹ ਫਲਾਨਾ, ਉਹ ਧਾਨਾ, ਜੇ ਉਹ। ਜੇ ਅਸੀਂ ਸੱਚ ਬੋਲਦੇ ਆ, ਇਹ ਗਰਮ ਖਿਆਲੀ ਆ ਜੀ, ਇਹ ਇਦਾਂ ਆ ਜੀ, ਇਹ ਇਦਾਂ ਆ, ਫਲਾਨਾ। ਪਰ ਤੁਹਾਨੂੰ ਬੇਨਤੀ ਆ, ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਸਾਡਾ ਪਿੰਡ ਬਚਾ ਲਓ, ਅਸੀਂ ਤੁਹਾਡੇ ਵੋਟਰ ਆ, ਸਾਡਾ ਪਿੰਡ ਬਚਾ ਲਓ, ਸਾਡਾ ਪਿੰਡ ਬਚਾ ਲਓ। ਸਾਡਾ ਪਿੰਡ ਆ ਦੇਖੋ ਕਮਾਦੀਆਂ 'ਚ ਲੱਭਦਾ, ਕਦੇ ਫਾਹੇ ਟੰਗੇ ਉਹ ਲੱਭਦੇ ਆ, ਕਦੇ ਖੂਹ 'ਚ ਲੱਭੇ ਦੇ ਆ, ਕਦੇ ਕਿਸੇ ਮੋਟਰ ਤੇ ਪਏ ਹੁੰਦੇ ਆ। ਅੱਜ ਕਮਾਦੀਆਂ 'ਚ ਪਏ ਆ। ਅਸੀਂ ਕਿੰਨਾ ਚਿਰ ਮਰਨਾ, ਸਾਡੇ ਮਰਨੇ ਆ। ਇਹਨਾਂ ਨਸ਼ੇ ਵਾਲਿਆਂ ਦੇ ਕਾਹਦੇ ਨਹੀਂ ਮਰਦੇ? ਜਿਹੜੇ ਬਗਾਉਂਦੇ ਇਹਨਾਂ ਦੇ ਕਾਹਦੇ ਨਹੀਂ ਮਰਦੇ? ਮੁੱਖ ਮੰਤਰੀ ਸਾਹਿਬ ਜੀ, ਬਚਾ ਲਓ ਧੁਲੇਤੇ ਨੂੰ।
ਹੁਣ ਕੀ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਇਹ ਮੰਗ ਕਰਦੇ ਆ, ਜਿੰਨੇ ਵੀ ਸਾਡੇ ਇੱਥੇ ਜਿਨ੍ਹਾਂ ਨੇ ਸਾਡੀ ਕਾਰ ਸੁਣਵਾਈ ਨਹੀਂ ਸੁਣੀ, ਨਹੀਂ ਕਾਰਵਾਈ ਕੀਤੀ, ਨਹੀਂ ਇੰਨੇ ਚਿਰ ਦਾ ਕੁਛ ਵੀ ਦੂਜਾ ਹੋਣ ਡਿਆ, ਤੁਸੀਂ ਮਹਾਰਾਜ ਇਹਨਾਂ ਨੂੰ ਦੇਖੋ ਕਿਉਂ ਨਹੀਂ ਇਹ ਕਰਦੇ, ਕਿਹੜੇ ਘਰਾਣਿਆਂ ਨਾਲ ਰਲੇ ਹੋ ਆ, ਕੀ ਇਹਨਾਂ ਨੂੰ ਚੜਦਾ, ਕੀ ਚੜਾਵਾ ਚੜਦਾ। ਸਾਡੇ ਕੋਲ ਐਡੀ ਲਿਖਤੀ ਰਿਪੋਰਟ ਪਈ ਆ, ਥੱਦੀ ਪਈ ਆ ਮੇਰੇ ਕੋਲ, ਜਦੋਂ ਮਰਜ਼ੀ ਪ੍ਰੈਸ ਰਿਪੋਰਟਰ ਲੈ ਜਾਣ, ਜਿਹੜੇ ਮਰਜ਼ੀ ਔਨ ਰਿਕਾਰਡ ਵੀਡੀਓ 'ਚ ਵੀ ਦਿਖਾ ਦਾਂਗੇ, ਘਰੇ ਪਈ ਆ ਲਿਫਾਫੇ ਦੇ ਵਿੱਚ, ਪਰ ਉਹਦਾ ਕੋਈ ਅਸਰ ਨਹੀਂ। ਸਾਨੂੰ ਇਹਨਾਂ ਨੂੰ ਨੱਥ ਪਾਓ ਨਸ਼ੇ ਵਾਲਿਆਂ ਨੂੰ, ਨਹੀਂ ਤਾਂ ਸਾਨੂੰ ਇਹਨਾਂ ਨੇ ਜ਼ਰੂਰ ਨੱਥ ਪਾ ਦੇਣੀ ਆ। ਖਰੇ ਆਉਣ ਵਾਲੀਆਂ ਵੀਡੀਓ 'ਚ ਤੁਹਾਨੂੰ ਅਸੀਂ ਕਿਤੇ ਦਿਸਣਾ, ਖਰੇ ਨਹੀਂ ਦਿਸਣਾ। ਜੇ ਤੁਸੀਂ ਮੁੱਖ ਮੰਤਰੀ ਸਾਹਿਬ ਇਹਨਾਂ ਨੂੰ ਨੱਥ ਨਾ ਪਾਈ, ਇਹਨਾਂ ਨੇ ਸਾਨੂੰ ਜ਼ਰੂਰ ਪਾ ਦੇਣੀ ਆ, ਇੰਨਾ ਸਾਨੂੰ ਪਤਾ ਆ। ਅੱਜ ਔਨ ਰਿਕਾਰਡ ਵੀਡੀਓ 'ਚ ਕਹਿਣਾ, ਇਹਨਾਂ ਨੇ ਸਾਨੂੰ ਨੱਥ ਪਾ ਦੇਣੀ ਆ ਜੀ। ਹੁਣ ਤਾਂ ਸਾਡੇ ਘਰਾਂ ਤੱਕ ਆ ਦੇਖ ਲਓ ਕਿੱਦਾਂ ਸਾਡੇ ਨਿਆਣੇ ਮਰਦੇ ਪਏ ਆ। ਇਹ ਚਿੱਟੇ ਨਾਲ ਹੀ ਮਰੇ ਵਾ, ਤੁਹਾਨੂੰ ਮੈਡੀਕਲ ਰਿਪੋਰਟ 'ਚ ਆ ਜੂਗਾ ਸਾਰਾ ਕੁਝ, ਪਰ ਪਰਚਾ ਨਹੀਂ ਹੋਣਾ ਉਹਨਾਂ ਤੇ। ਨਾ, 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 ਪਰਚਾ ਨਹੀਂ ਕਰਦੇ ਜੀ। ਅੱਜ ਅਸੀਂ ਸਾਡੀ ਤਬਾਹੀ ਹੋਈ ਪਈ ਆ, ਰੱਬੇ ਬਚਾਵੇ।
ਆਪਾਂ ਇਸ ਕੰਮ ਦੇ ਵਿੱਚ ਇਹ ਨਹੀਂ।
ਭਾਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਗੁਰਚਰਨ ਦਾਸ, ਮੈਂ ਜਲੰਧਰ ਤੋਂ ਹਾਂ।
ਅੱਛਾ ਜੀ।
ਮੇਰੇ ਸਾਂਢੂ ਸਾਹਿਬ ਆ ਇਹ।
ਇਹਨਾਂ ਦਾ ਕੀ ਨਾਂ ਜੀ?
ਇਹਨਾਂ ਦਾ ਦਿਨੇਸ਼ ਕੁਮਾਰ।
ਕਿੱਥੇ ਰਹਿਣ ਵਾਲੇ ਜੀ?
ਇਹ ਨੂਰਮਹਿਲ ਤੋਂ।
ਕੀ ਇਹ ਵਾਕਿਆ ਕੀ ਹੋਇਆ ਜੀ ਸਾਰਾ?
ਇਹ ਕੱਲ ਸਵੇਰੇ 5 ਵਜੇ ਆਏ ਆ, ਠੀਕ ਹੈ ਜੀ। ਕੱਲ ਸਵੇਰੇ 5 ਵਜੇ ਆਏ ਆ, ਇੱਥੇ ਕਬੂਤਰਬਾਜੀ ਕਰਾਉਣ ਆਏ ਸੀਗੇ।
ਕਿੱਥੇ ਜੀ?
ਇੱਥੇ ਧੁਲੇਤੇ।
ਅੱਛਾ ਜੀ।
ਤੇ ਧੁਲੇਤੇ ਕਬੂਤਰਬਾਜੀ ਕਰਨ ਆਏ ਤਾਂ ਉਸ ਤੋਂ ਬਾਅਦ ਸ਼ਾਮ ਨੂੰ ਸਾਨੂੰ ਪਤਾ ਲੱਗਾ ਵੀ ਮੁੰਡਾ ਸਾਡਾ ਘਰ ਨਹੀਂ ਆਇਆ। ਅਸੀਂ ਥਾਣੇ ਆਏ, ਪਰਚਾ ਇਹਨਾਂ ਨੂੰ ਦਰਖਾਸਤ ਦਿੱਤੀ ਵੀ ਕਿ ਵੀ ਦਰਖਾਸਤ ਲਿਖ ਲਓ ਸਰ, ਮੇਰੇ ਰਿਲੇਟਿਵ ਆਏ ਆ, ਠੀਕ ਹੈ ਜੀ। ਉਹਨਾਂ ਨੇ ਇਹਨਾਂ ਲਿਖੀ ਆ ਕਿ ਨਹੀਂ ਲਿਖੀ, ਇਹਦੇ ਬਾਰੇ ਮੈਨੂੰ ਨਹੀਂ ਕੋਈ, ਠੀਕ ਹੈ ਜੀ, ਮੈਨੂੰ ਕੋਈ ਪਤਾ ਨਹੀਂ। ਬਟ ਸਵੇਰ ਦੇ ਅਸੀਂ ਜਲੰਧਰ ਤੋਂ ਮੈਂ ਆਇਆ ਜਦ ਦਾ, ਅਸੀਂ ਸਾਰੇ ਹੀ ਇੱਥੇ ਜਿੰਨੇ ਵੀ ਆਲੇ ਦੁਆਲੇ ਸਾਰੇ ਪਾਸੇ ਦੇਖਿਆ, ਸਾਨੂੰ ਨਹੀਂ ਇਹ ਕਿਤੇ ਵੀ ਮਿਲ ਸਕਿਆ। ਅਸੀਂ ਥਾਣੇ 3-4 ਵਜੇ ਸਵੇਰ ਦੇ ਥਾਣੇ ਵੀ ਉੱਥੇ ਜਾ ਚੁੱਕੇ ਆ। ਤੇ ਉਸ ਤੋਂ ਬਾਅਦ ਅਸੀਂ ਇਹਨਾਂ ਕੋਲ ਵੀ ਜਾ ਕੇ ਆਏ, ਇਹ ਕਹਿੰਦੇ ਜੀ, ਕਹਿੰਦੇ ਸਾਨੂੰ ਹੁਣ ਤੁਸੀਂ ਵੀ ਲੱਜੋ, ਅਸੀਂ ਵੀ ਦੇਖਦੇ ਆ। ਸ਼ਾਮੀ ਸਾਨੂੰ ਇਹ ਪਤਾ ਲੱਗਾ ਵੀ ਇੱਥੇ ਡੈੱਡ ਬੋਡੀ ਸਾਨੂੰ ਮਿਲੀ ਹੈ। ਅਸੀਂ ਪਹਿਲੋਂ ਇੱਥੋਂ ਅੱਗੇ ਉਹ ਦੇਖ ਕੇ ਗਏ ਆ। ਅਸੀਂ ਬਾਰ-ਬਾਰ ਉਧਰੋਂ ਸਾਰੇ ਇੱਧਰ ਟਿੱਬੇ ਟੁੱਬੇ ਸਾਰੇ ਦੇਖ ਕੇ ਆਏ, ਮੱਕੀ ਦੇ ਵਿੱਚ ਵੜ ਕੇ ਨਹੀਂ ਦੇਖਿਆ। ਇੱਥੇ ਮੱਕੀ 'ਚ ਵੜ ਕੇ ਪਤਾ ਨਹੀਂ ਕੌਣ ਦੇਖ ਕੇ ਗਿਆ, ਫਿਰ ਉਹਨੇ ਦੱਸਿਆ ਸਾਨੂੰ ਤੇ ਅਸੀਂ ਇੱਥੇ ਆ ਕੇ ਦੇਖਿਆ ਤੇ ਸੋਚਿਆ ਐਸਐਚਓ ਸਾਹਿਬ ਵੀ ਨਾਲ ਆਏ ਆ।
ਕੀ ਲੱਗਦਾ ਕਿ ਇਹ ਕਿੱਦਾਂ?
ਮੇਰੇ ਸੰਧੂ ਸਾਹਿਬ ਆ।
ਮੌਤ ਕਿੱਦਾਂ ਹੋਈ ਲੱਗਦੀ ਪਈ ਹੈ? ਕੋਈ ਸੱਟ?
ਮੌਤ, ਮੂੰਹ ਤੇ ਬਲੱਡ ਆਇਆ ਪਿਆ ਆ, ਠੀਕ ਹੈ ਜੀ। ਤੇ ਸਾਨੂੰ ਤਾਂ ਲੱਗਦਾ ਆ ਕਿ ਮਾਰ ਕੇ ਸੁੱਟਿਆ ਆ ਇੱਥੇ ਪੂਰਾ, ਜਾਣੀ ਕਿ ਲੱਗਦਾ ਨੀ ਪੂਰਾ ਯਕੀਨ ਆ ਵੀ ਮਾਰ ਕੇ ਸੁੱਟਿਆ ਆ ਇੱਥੇ।
ਕੋਈ ਸੀਸੀਟੀਵੀ ਵੀ ਕਹਿੰਦੇ ਸਾਹਮਣੇ ਆਈ?
ਸਾਡੇ ਕੋਲ ਸੀਸੀਟੀਵੀ ਦੀ ਫੋਟੋਜ਼ ਵੀ ਆ, ਜਿਸ ਮੁੰਡੇ ਦੇ ਨਾਲ ਆਇਆ ਸੀਗਾ, ਠੀਕ ਹੈ ਜੀ, ਉਹਦੀ ਫੋਟੋ ਵੀ ਹੈਗੀ ਆ ਨਾਲ।
ਜਾਂ ਕੋਈ ਜਾਣ ਪਛਾਣ ਸੀ ਜਿਹਦੇ ਮੁੰਡੇ ਨਾਲ ਬੈਠੇ ਸੀ ਇਹ?
ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਕਿਉਂਕਿ ਕੀ ਇਹਨਾਂ ਦੇ ਨਾਲ ਯਾਰੀ ਦੋਸਤੀ ਹੈ ਕੀ ਹੈ, ਮੈਨੂੰ ਇਹਦੇ ਬਾਰੇ ਨਹੀਂ ਨੌਲੇਜ ਹੈਗੀ।
ਹੁਣ ਕੀ ਪਰਿਵਾਰ ਕੀ ਮੰਗ ਕੀ ਕਰਦਾ ਵਾ?
ਅਸੀਂ ਤਾਂ ਕਹਿੰਦੇ ਜੋ ਕਾਰਵਾਈ ਬਣਦੀ ਹੈ ਉਹ ਕਰਨੀ ਹੈ ਉੱਤੇ।
ਨਾਮ ਕੀ ਹੈ, ਨਾਮ?
ਕਿਹਨਾਂ ਦਾ?
ਇਸ ਜਿਹਨਾਂ ਦੀ ਡੈਥ ਹੋਈ।
ਇਹ ਦਿਨੇਸ਼ ਕੁਮਾਰ ਆ, ਨੂਰਮਹਿਲ ਤੋਂ ਆ ਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ ਇਹਨਾਂ ਦੇ?
ਇਹਨਾਂ ਦੇ ਦੋ ਬੇਟੀਆਂ, ਇੱਕ ਬੇਟਾ ਆ, ਮਦਰ ਆ, ਉਹ ਵੀ ਮੰਜੇ ਤੇ ਹੀ ਆ, ਫਾਦਰ ਆ, ਉਹ ਵੀ ਬਸ ਬਿਮਾਰ ਆ, ਬਹੁਤ ਜ਼ਿਆਦਾ ਰਹਿੰਦੇ ਆ। ਉਹ ਵੀ ਬੇਟੀ ਆ, ਬੇਟੀ ਦੇ ਵੀ ਹੁਣ 3.5-4 ਲੱਖ ਰੁਪਏ ਲਾ ਕੇ ਮਸੀ ਉਹ ਵੀ ਚੱਕ ਚਕਾ ਕੇ ਯਾਰਾਂ ਦੋਸਤਾਂ ਨੇ ਮਸੀ ਸਾਰੇ ਰਿਸ਼ਤੇ ਨੇ ਪੈਸੇ ਇਕੱਠੇ ਕਰਕੇ ਲਾ ਕੇ ਤੇ ਕੁੜੀ ਨੂੰ ਬਚਾਇਆ।
ਇਹ ਕੰਮ ਕੀ ਕਰਦੇ ਸੀਗੇ?
ਕੰਮ ਇਹ ਘਰ ਦਾ ਕਰਦੇ ਸੀਗੇ, ਜਿੱਦਾਂ ਟਰਾਂਸਪੋਰਟ ਦਾ ਸਮਾਨ ਆ ਜਾਂਦਾ ਸੀਗਾ ਤੇ ਉਦੋਂ ਸਪਲਾਈ ਕਰ ਦਿੰਦੇ ਦੁਕਾਨਾਂ ਤੇ।
ਕੋਈ ਜਿੱਦਾਂ ਕਹਿੰਦੇ ਵੇ ਕਿ ਕੋਈ ਓਵਰਡੋਜ਼ ਜਾਂ ਨਸ਼ਾ ਵਗੈਰਾ, ਇਦਾਂ ਦੀ ਵੀ ਕੋਈ ਗੱਲਬਾਤ ਹੈਗੀ ਹੈ?
ਓਵਰਡੋਜ਼ ਦਾ ਤਾਂ ਲੱਗਦਾ ਹੀ ਨਹੀਂ ਗਾ, ਜੇ ਓਵਰਡੋਜ਼ ਕੀਤਾ ਹੁੰਦਾ ਤਾਂ ਉਹ ਪਤਾ ਲੱਗ ਹੀ ਜਾਣਾ ਸੀਗਾ।
ਉਹਦਾ ਡੋਜ਼ ਲੈਂਦਾ ਸੀ ਵੈਸੇ?
ਇਹਦੇ ਬਾਰੇ ਮੈਨੂੰ ਨਹੀਂ।
ਮੈਨੂੰ ਦੱਸਿਓ, ਇੱਕ ਜਿਹੜਾ ਧੁਲੇਤੇ ਦੇ ਵਿੱਚ ਬੋਡੀ ਮਿਲੀ ਹੈਗੀ, ਕੀ ਮਾਮਲਾ ਜੀ ਸਾਰਾ?
ਇਹ ਸਾਨੂੰ ਮਿਸਿੰਗ ਦੀ ਰਿਪੋਰਟ ਜਿਹੜੀ ਸੀ ਥਾਣੇ ਆਈ ਸੀਗੀ ਵੀ ਦਿਨੇਸ਼ ਕੁਮਾਰ ਦਾ ਨਾਮ ਦਾ ਲੜਕਾ ਜਿਹੜਾ ਆ, ਇਹ ਨੂਰਮਹਿਲ ਦਾ ਰਹਿਣ ਵਾਲਾ ਹੀ ਮਿਸ ਆ। ਤੇ ਉਸ ਤੋਂ ਬਾਅਦ ਹੀ ਸਾਡੀਆਂ ਜਿਹੜੀਆਂ ਟੀਮਾਂ ਸੀਗੀਆਂ ਉਸ ਤੋਂ ਇਹਨੂੰ ਸਰਚ ਕਰਨ ਤੇ ਲੱਗ ਗਈਆਂ, ਪਰਿਵਾਰ ਦੇ ਨਾਲ ਸਰਚ ਕੀਤੀ ਗਈ ਤੇ ਇਸ ਤੋਂ ਬਾਅਦ ਸਾਨੂੰ ਈਵਨਿੰਗ ਦੇ ਵਿੱਚ ਪਤਾ ਚੱਲਿਆ ਵੀ ਇਹਨਾਂ ਦੀ ਡੈੱਡ ਬੋਡੀ ਜਿਹੜੀ ਇੱਥੇ ਸਾਨੂੰ ਮਿਲੀ ਆ। ਅਸੀਂ ਮੌਕੇ ਤੇ ਪਹੁੰਚ ਗਏ ਆ। ਅਸੀਂ ਐਫਐਸਐਲ ਟੀਮਾਂ ਨੂੰ ਵੀ ਇੱਥੇ ਬੁਲਾਇਆ ਹੋਇਆ, ਉਹ ਟੀਮ ਵੀ ਆ ਰਹੀ ਹੈ। ਬਾਡੀ ਤੇ ਜੋ ਸੱਟ ਦਾ ਨਿਸ਼ਾਨ ਜਾਂ ਬਲੱਡ ਦਾ ਨਿਸ਼ਾਨ ਹੈਗਾ ਹੈ, ਉਹਨੂੰ ਪ੍ਰੋਪਰਲੀ ਚੈੱਕ ਕਰਕੇ ਜੋ ਵੀ ਧਾਰਾ ਬਣਦੀ ਹੈ ਉਹਦੇ ਅਕੋਰਡਿੰਗ ਅਸੀਂ ਪਰਚਾ ਦਰਜ ਕਰਾਂਗੇ।
ਸੱਟ ਚੋਟ ਹੈ ਜਾਂ ਓਵਰਡੋਜ਼ ਹੈ ਜੀ? ਕੁਛ ਇਦਾਂ ਵੀ ਜਿੱਦਾਂ ਪਿੰਡ ਵਾਲੇ ਕਹਿ ਰਹੇ ਕਿ ਓਵਰਡੋਜ਼ ਹੈ ਸ਼ਾਇਦ, ਕਿਸੇ ਜੋ ਨਸ਼ਾ ਵਗੈਰਾ ਵੇਚਦੇ ਆ ਉਹਦੇ ਮਗਰ ਬੈਠਾ ਦੇਖਿਆ ਗਿਆ, ਕੋਈ ਸੀਸੀਟੀਵੀ ਸਾਹਮਣੇ ਆਈ ਹੈ?
ਸੀਸੀਟੀਵੀ ਫੁਟੇਜ ਅਸੀਂ ਚੈੱਕ ਕਰ ਰਹੇ ਹਾਂ ਜੇ ਫਿਲਹਾਲ, ਤੇ ਇਨੀਸ਼ੀਅਲ ਸਟੇਜ ਤੇ ਤਾਂ ਫਿਲਹਾਲ ਸਾਨੂੰ ਲੱਗ ਰਿਹਾ ਵੀ ਜਿਵੇਂ ਬਾਡੀ ਦੇ ਉੱਤੇ ਬਲੱਡ ਆ ਤਾਂ ਇਹ ਸਾਨੂੰ ਸੱਟ ਚੋਟ ਦਾ ਹੀ ਲੱਗ ਰਿਹਾ, ਕੋਈ ਖਦਸ਼ਾ ਹੈ। ਬਾਕੀ ਬਾਡੀ ਚੈੱਕ ਕਰਾ ਕੇ ਫੋਰੈਂਸਿਕ ਟੀਮ ਜਾਂ ਮੈਡੀਕਲ ਤੋਂ ਸਾਰਾ ਕਲੀਅਰ ਹੋ ਜਾਊਗਾ।
FIR ਬਾਈ ਨੇਮ ਹੋ ਰਹੀ ਹੈ ਜੀ ਦੋਸ਼ੀ ਦੇ ਖਿਲਾਫ?
ਜਿਵੇਂ ਕੰਪਲੇਨੈਂਟ ਸਾਨੂੰ ਪਰਚਾ ਦਰਜ ਕਰਨ ਵਾਸਤੇ ਜੋ ਬਿਆਨ ਦਿੰਦੇ ਆ, ਅਕੋਰਡਿੰਗਲੀ ਆਪਾਂ ਉਸ ਤਰੀਕੇ ਨਾਲ ਕਾਰਵਾਈ ਕਰਾਂਗੇ।
ਜਿਵੇਂ ਉਹ ਪਿੰਡ ਵਾਲੇ ਕਹਿ ਰਹੇ ਕਿ ਇਹਦੇ ਵਿੱਚ ਸ਼ਰੇਆਮ ਨਸ਼ਾ ਵਿਕਦਾ ਪਿੰਡ ਦੇ ਵਿੱਚ, ਲਾਈਨਾਂ ਨਹੀਂ ਟੁੱਟਦੀਆਂ ਹੈਗੀਆਂ।
ਜੀ।
ਉਹਦੇ ਖਿਲਾਫ ਵੀ ਪ੍ਰੋਟੈਸਟ ਹੋਇਆ, ਤੁਹਾਡੇ ਸਾਹਮਣੇ ਹੋਇਆ ਜੀ, ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜੀ?
ਦੇਖੋ, ਜਿਵੇਂ ਜਿਵੇਂ ਵੀ ਸਾਨੂੰ ਇਨਫੋਰਮੇਸ਼ਨਸ ਮਿਲਦੀਆਂ ਰਹੀਆਂ, ਅਸੀਂ ਆਪਣੇ ਪਰਚੇ ਦਰਜ ਕਰਦੇ ਰਹੇ ਹਾਂ, ਅਸੀਂ ਕਲੰਦਰੇ ਵੀ ਦਿੰਦੇ ਰਹੇ ਹਾਂ ਤੇ ਜਿਵੇਂ ਜਿਵੇਂ ਸਾਨੂੰ ਅੱਗੇ ਵੀ ਕੋਈ ਵੀ ਇਨਫੋਰਮੇਸ਼ਨ ਮਿਲੂਗੀ ਜਾਂ ਕੋਈ ਵੀ ਕਿਸੇ ਤਰੀਕੇ ਦੀ ਸਾਨੂੰ ਲੋਕ ਆਣ ਕੇ ਸ਼ਿਕਾਇਤ ਕਰਨਗੇ ਤਾਂ ਅਸੀਂ ਜ਼ਰੂਰ ਉਹਦੇ ਤੇ ਬਣਦੀ ਕਾਰਵਾਈ ਕਰਾਂਗੇ।
ਬੋਡੀ ਦੇ ਕੋਲ ਵੀ ਕੋਈ ਮਿਲਿਆ ਜੀ, ਕੋਈ ਸਿਰਿੰਜ ਵਗੈਰਾ, ਕੋਈ ਨਸ਼ੇ ਦਾ ਕੋਈ ਇੱਦਾਂ ਦਾ?
ਨਹੀਂ ਜੀ ਨਹੀਂ, ਬਾਡੀ ਪ੍ਰੋਪਰਲੀ ਅਸੀਂ ਚੈੱਕ ਕਰ ਲਈ ਹੈ, ਕੋਈ ਸਿਰਿੰਜ ਨਹੀਂ ਮਿਲੀ ਸਾਨੂੰ ਮੌਕੇ ਤੇ।
ਸੱਟ ਚੋਟ ਦੇ ਨਿਸ਼ਾਨ ਹੈਗੇ ਜੀ ਕੋਈ?
ਇਨੀਸ਼ੀਅਲੀ ਦੇਖੋ ਬਲੱਡ ਕਾਫੀ ਹੈਗਾ ਆ ਬਾਡੀ ਦੇ ਉੱਤੇ, ਤਾਂ ਅਸੀਂ ਉਹੀ ਦੇਖ ਰਹੇ ਹਾਂ। ਸੱਟ ਦਾ ਨਿਸ਼ਾਨ ਫਿਲਹਾਲ ਸਾਨੂੰ ਨਜ਼ਰ ਤਾਂ ਨਹੀਂ ਆ ਰਿਹਾ, ਪਰ ਬਾਡੀ ਤੇ ਬਲੱਡ ਹੈਗਾ। ਟੀਮ ਆਊਗੀ ਪ੍ਰੋਪਰਲੀ, ਉਹ ਉਹਨਾਂ ਦੇ ਹੈਲਪ ਦੇ ਨਾਲ ਅਸੀਂ ਇਹਨੂੰ ਚੈੱਕ ਕਰ ਲਾਂਗੇ।
Thank you.
Thank you.